ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਡੀ ਬੇਟੀ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਤੇ ਪਹਿਲਾਂ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਧੰਨਵਾਦ ਕਰਦਾ ਕਿ ਜਿਹਨਾਂ ਸਾਨੂੰ ਇੱਥੋਂ ਤੱਕ ਪਹੁੰਚਾਇਆ ਕਿ ਪਿੰਡ ਦੀ ਸਮੱਸਿਆ ਦਾ ਹੱਲ ਕਰਨ ਵਾਸਤੇ, ਅਤੇ ਅਸੀਂ ਬਹੁਤ ਬਹੁਤ ਪਿੰਡ ਦੇ ਧੰਨਵਾਦੀ ਹਾਂ। ਇਹਨਾਂ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ। ਅਤੇ ਮੇਰਾ ਨਾਂ ਰਾਜਪਾਲ ਆ, ਮੇਰੀ ਬੇਟੀ ਦਾ ਨਾਂ ਕੋਮਲ ਹੈ, ਬਾਈ ਸਾਲ ਦੀ ਮੇਰੀ ਬੇਟੀ ਹੈ, ਜਿਹਨੂੰ ਸਰਪੰਚ ਚੁਣ ਕੇ ਇੱਥੋਂ ਤੱਕ ਕਾਬਲ ਬਣਾਇਆ। ਅਸੀਂ ਪਿੰਡ ਦੇ ਜਿੰਨੇ ਵੀ ਅਧੂਰੇ ਕੰਮ ਹੈ, ਉਹ ਅਸੀਂ ਕਰਨਾ ਚਾਹੁੰਦੇ ਹਾਂ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਜੋ ਕਿ ਪਿਛਲੀ ਪੰਚਾਇਤ ਨੇ ਜੋ ਉਹਨਾਂ ਨੂੰ ਚੰਗਾ ਲੱਗਾ, ਉਹਨਾਂ ਨੇ ਉਹ ਕੰਮ ਕੀਤੇ। ਜੋ ਸਾਨੂੰ ਚੰਗਾ ਲੱਗੇਗਾ, ਅਸੀਂ ਇਹੀ ਕੰਮ ਕੰਮ ਚੰਗੇ ਕਰਾਂਗੇ। ਜਿਹੜੇ ਅਧੂਰੇ ਕੰਮ ਰਹਿ ਗਏ ਦੇ ਆ, ਉਹ ਕੰਮ ਅਸੀਂ ਜ਼ਰੂਰ ਕਰਾਂਗੇ।
ਸਰ, ਤੁਸੀਂ ਆਮ ਦੇਖਿਆ ਹੋਏਗਾ ਕਿ ਬਾਹਰਲੇ ਪਿੰਡਾਂ 'ਚ ਜਾਈਦਾ ਤੋ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਸੋ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ ਔਰ ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਸੋ ਵਧੀਆ ਦਿੱਖ ਨਜ਼ਰ ਆਉਂਦੀ ਆ। ਪਰ ਤੁਹਾਨੂੰ ਕੀ ਲੱਗਦਾ, ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਫੈਸਿਲਿਟੀ, ਕੋਈ ਸੁਵਿਧਾ ਹੈਗੀ ਹੈ?
ਸਾਡੇ ਪਿੰਡ ਵਿੱਚ ਇੱਦਾਂ ਦੀ ਫੈਸਿਲਿਟੀ ਸੁਵਿਧਾ ਕੋਈ ਨਹੀਂ ਹੈਗੀ। ਹੁਣ ਅਸੀਂ ਪਰਮਾਤਮਾ ਅਗਾੜੀ ਇਹੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਸਾਨੂੰ ਇਸ ਕਾਬਲ ਬਣਾਈ ਕਿ ਜਿਹੜੇ ਪਿੰਡ ਦੇ ਅਧੂਰੇ ਕੰਮ ਨੇ, ਇਹ ਅਸੀਂ ਪੂਰੇ ਕਰੀਏ। ਜਿੱਦਾਂ ਬੱਚਿਆਂ ਦੀ ਖੇਡ ਲਈ ਗਰਾਊਂਡ ਲਈ ਜਗ੍ਹਾ ਛੱਡੀ ਹੈ, ਮੈਦਾਨ ਛੱਡਿਆ ਅਸੀਂ। ਅੱਗੇ ਅਸੀਂ ਕੀ ਕਰੀਏ ਵੀ ਪਿੰਡ ਦੀਆਂ ਕੋਈ ਲਾਈਟਾਂ ਦਾ ਵੀ ਪ੍ਰਬੰਧ ਕਰੀਏ। ਸਰਕਾਰ ਅਗਾੜੀ ਇਹੀ ਬੇਨਤੀ ਕਰਾਂਗੇ ਵੀ ਸਾਨੂੰ ਪਿੰਡ ਦੇ ਵਿਕਾਸ ਵਾਸਤੇ ਜਿੰਨੇ ਵੀ ਵੱਧ ਤੋਂ ਵੱਧ ਦਿੱਤੇ ਜਾਂਦੇ, ਜਿੰਨੇ ਵੀ ਅਧੂਰੇ ਕੰਮ ਆ, ਉਹ ਕਰੀਏ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਅਸੀਂ ਵੀ ਸੋਚਾਂਗੇ ਕਿ ਅਸੀਂ ਪਿੰਡ ਦੀ ਇੱਕ ਪਾਰਕਿੰਗ ਵੀ ਬਣਾਵਾਂਗੇ ਬੱਚਿਆਂ ਵਾਸਤੇ ਔਰ ਜਿੰਮ ਦੇ ਵੀ ਵਿੱਚ ਲਗਾਵਾਂਗੇ, ਔਰ ਜੋ ਵੀ ਸਾਡੇ ਕੋਲੋਂ ਜਿੰਨਾ ਵੀ ਵੱਧ ਤੋਂ ਵੱਧ ਕੰਮ ਹੋਏਗਾ ਪਿੰਡ ਦੇ ਸੁਧਾਰ ਲਈ, ਅਸੀਂ ਜ਼ਰੂਰ ਕਰਾਂਗੇ।
ਜੀ ਸਰ, ਅ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਬਣੇ ਹੁੰਦੇ ਨੇ, ਉਹਨਾਂ ਨੂੰ ਰਾਸ਼ਨ ਚਾਹੀਦਾ, ਰਾਸ਼ਨ ਮਿਲਦਾ ਨਹੀਂ। ਸੋ ਤੁਹਾਡੀ ਅਗਵਾਈ 'ਚ ਅ, ਕਿਵੇਂ ਉਪਰਾਲਾ ਕੀਤਾ ਜਾਏਗਾ? ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੀ ਸਮੱਸਿਆ ਹੈਗੀ ਇੱਦਾਂ ਦੀ?
ਸਾਡੇ ਪਿੰਡ ਵੀ ਕਈ ਇੱਦਾਂ ਦੇ ਹੈ ਜਿਹਨਾਂ ਵਿਚਾਰਿਆਂ ਦੇ ਰਾਸ਼ਨ ਕਾਰਡ ਨਹੀਂ ਹੈਗੇ। ਗਰੀਬ ਲੋਕ ਨੇ ਅਤੇ ਮਜ਼ਦੂਰ ਲੋਕ ਆ ਜਿਹਨਾਂ ਦੇ ਕਾਰਡ ਨਹੀਂ ਬਣੇ ਦੇ। ਅਸੀਂ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹਨਾਂ ਦੇ ਵੀ ਕਾਰਡ ਜਿਹੜੇ ਬਣਾਏ ਜਾਣਗੇ।
ਅ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਉਹਨਾਂ ਵਾਸਤੇ ਕੀ ਪਲੇਟਫਾਰਮ ਹੋਵੇਗਾ?
ਸਾਡੇ ਨੌਜਵਾਨਾਂ ਨੇ ਬਹੁਤ ਜ਼ਿਆਦਾ, ਨੌਜਵਾਨ ਪੀੜ੍ਹੀ ਜਿੰਨੀ, ਉਹਨਾਂ ਨੇ ਬਹੁਤ ਜ਼ਿਆਦਾ ਸਾਡਾ ਸਾਥ ਦਿੱਤਾ ਔਰ ਉਹਨਾਂ ਦੀ ਹੀ ਬਦੌਲਤ ਦੇ ਨਾਲ ਅਸੀਂ ਇੱਥੋਂ ਤੱਕ ਪੁੱਜੇ ਹਾਂ। ਜੇ ਨੌਜਵਾਨ ਸਭਾ ਸਾਡੇ ਨਾਲ ਨਾ ਹੁੰਦੀ ਤਾਂ ਅਸੀਂ ਹੋ ਸਕਦਾ ਇੱਥੋਂ ਤੱਕ ਨਾ ਪੁੱਜਦੇ। ਇਹ ਜੋ ਵੀ ਹੈ, ਸਭ ਨੌਜਵਾਨਾਂ ਦੀ ਬਦੌਲਤ ਹੈ।
ਜੀ ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਐਜੂਕੇਸ਼ਨ ਤਾਂ ਸਾਡੇ ਪਿੰਡ ਦੀ ਵੈਸੇ ਮਾੜੀ ਹੈ ਵੈਸੇ ਅਤੇ ਸਭ ਜਿੰਨੇ ਵੀ ਬ ਬੱਚੇ ਆ ਬਾਹਰ ਜਾਂਦੇ ਆ ਪੜ੍ਹਨ, ਅਤੇ ਪਿੰਡ ਦੇ ਵਿੱਚ ਤਾਂ ਸਕੂਲ ਅੱਠਵੀਂ ਤੱਕ ਹੈ, ਅੱਠਵੀਂ ਤੱਕ ਸਕੂਲ ਹੈ ਪਿੰਡ ਦਾ ਅਤੇ ਬਾਕੀ ਅੱਗੇ ਸਾਡਾ ਜਿਹੜਾ ਸਕੂਲ ਆ ਦਸਵੀਂ ਬਾਰ੍ਹਵੀਂ ਤੱਕ ਉਹ ਪਰਮਾਨੰਦ ਹੈ, ਜਿਹੜੇ ਬੱਚੇ ਆ ਉਹ ਪਰਮਾਨੰਦ ਜਾਂਦੇ ਆ। ਅਤੇ ਇਹ ਹੈ ਵੀ ਬੱਚੇ ਜਿਹੜੇ ਆ ਅੱਗੇ ਜਾਂਦੇ ਆ, ਨਸ਼ੇ ਤੋਂ ਸਾਡੇ ਜਿਹੜੇ ਬੱਚੇ ਆ ਉਹ ਬਚੇ ਆ ਅਤੇ ਪੜ੍ਹਾਈ ਵਾਲੀ ਲਾਈਨ 'ਚ ਲੱਗੇ ਆ।
ਤੇ ਸਰ, ਤੁਸੀਂ ਗੱਲ ਕੀਤੀ ਆ ਵੀ ਮਤਲਬ ਐਜੂਕੇਸ਼ਨ ਮਾੜੀ ਆ, ਕੀ ਸਟਾਫ ਦੀ ਕਮੀ ਆ ਜਾਂ ਕੀ ਅ, ਬੱਚੇ ਘੱਟ ਨੇ, ਕੀ ਕਾਰਨ ਕੀ ਹੈ?
ਸਟਾਫ ਵੀ ਘੱਟ ਹੀ ਹੈ ਇੱਥੇ ਅਤੇ ਬੱਚੇ ਵੀ ਕਿੰਨੇ ਕੁ ਆ, ਦੋਵਾਂ ਪਿੰਡਾਂ ਦੇ ਬੱਚੇ ਆ, ਬੱਚੇ ਵੀ ਘੱਟ ਨੇ। ਲੋਕ ਕੀ ਕਰਦੇ ਆ ਵੀ ਜ਼ਿਆਦਾ ਬੱਚੇ ਤੇ ਪਾ ਦਿੰਦੇ ਆ ਅੰਗਰੇਜ਼ੀ ਸਕੂਲਾਂ 'ਚ, ਅਤੇ ਭਾਵੇਂ ਅੰਗਰੇਜ਼ੀ ਸਕੂਲ ਵਾਲਿਆਂ ਨੂੰ ਕੱਖ ਵੀ ਨਾ ਆਉਂਦਾ ਹੋਏ, ਇਹ ਐਵੇਂ ਦੌੜ ਲੋਕ ਦੌੜੇ ਰਹਿੰਦੇ ਆ ਉੱਧਰ ਅੰਗਰੇਜ਼ੀ ਸਕੂਲਾਂ ਵਾਲੇ ਪਾਸੇ ਅਤੇ ਸਰਕਾਰੀ ਸਕੂਲਾਂ 'ਚ ਬੱਚੇ ਲੋਕ ਪਾਉਂਦੇ ਨਹੀਂ।
ਪ੍ਰਾਈਵੇਟ ਸਕੂਲਾਂ ਵੱਲ ਰੁਝਾਨ ਜ਼ਿਆਦਾ।
ਹਾਂਜੀ ਹਾਂਜੀ।
ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਹਾਂਜੀ। ਅਸੀਂ ਤਾਂ ਵੱਧ ਤੋਂ ਵੱਧ ਇਹੀ ਦੇਖਾਂਗੇ ਵੀ ਕਿਸੇ ਵੀ ਆਪਣੇ ਪਿੰਡ ਦੇ ਬ ਵਿਅਕਤੀ ਨੂੰ ਵੀ ਥਾਣੇ ਨਾ ਜਾਣ ਦੇਈਏ, ਉਹਨੂੰ ਇੱਥੇ ਹੀ ਉਹਦਾ ਫੈਸਲਾ, ਜੇ ਕੋਈ ਮਾੜਾ ਮੋਟਾ ਹੁੰਦਾ ਤਾਂ ਇੱਥੇ ਹੀ ਉਹਦਾ ਫੈਸਲਾ ਮੁਕਾ ਦਈਏ। ਉਹਨੂੰ ਅਸੀਂ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰਾਂਗੇ ਵੀ ਜੋ ਵੀ ਉਹਦੀ ਫੈਸਿਲਿਟੀ ਇੱਥੇ ਹੋ ਜੇ, ਬਾਹਰ ਨਾ ਜਾਏ, ਅਤੇ ਉਹਦੇ ਮਤਲਬ ਵੱਧ ਤੋਂ ਵੱਧ ਅਸੀਂ ਮਦਦ ਕਰਾਂਗੇ ਵੀ ਖਰਚਾ ਜਿਹੜਾ ਉਹਦਾ ਬਚਾਇਆ ਜਾਏ। ਬਾਹਰ ਜਾਣਗੇ ਖਰਚਾ ਕਰਨਗੇ, ਤਾਂ ਅਸੀਂ ਪਿੰਡ ਦੇ ਵਿੱਚ ਹੀ ਉਹਨਾਂ ਦਾ ਮਸਲਾ ਹੱਲ ਕਰਾਂਗੇ।
ਜੀ ਸਾਰਾ ਕੱਚੇ ਕੋਠੇ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਸੋ ਨਵੇਂ ਫਾਰਮ ਭਰੇ ਗਏ ਆ। ਤੁਹਾਡੇ ਪਿੰਡ 'ਚ ਕਿੰਨੀਆਂ ਗ੍ਰਾਂਟਾਂ, ਕਿੰਨੇ ਨਵੇਂ ਫਾਰਮ ਭਰੇ ਗਏ?
ਸਾਡੇ ਪਿੰਡ ਦੇ ਵਿੱਚ ਅੱਠ ਗਰਾਂਟਾਂ ਜਿਹੜੀਆਂ ਨੇ ਆਈਆਂ ਨੇ ਕੱਚੇ ਮਕਾਨਾਂ ਦੀਆਂ, ਚਾਰ ਪੈਂਡਿੰਗ ਪਈਆਂ ਨੇ ਅਤੇ ਜਿਹਨਾਂ ਵਿੱਚੋਂ ਪੰਤਾਲੀ ਹੋਰ ਮਕਾਨਾਂ ਦੀਆਂ ਗਰਾਂਟਾਂ ਜਿਹੜੀਆਂ ਭਰੀਆਂ ਗਈਆਂ ਨੇ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾ ਪਾਏ ਜਾਂਦੇ ਆ। ਤਾਂ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏ?
ਨਹੀਂ, ਅਸੀਂ ਤਾਂ ਜਿੰਨੇ ਵੀ ਜਿਹੜੇ ਜਾਇਜ਼ ਨੇ, ਜੋ ਜਾਇਜ਼ ਆ ਉਹੀ ਕਰ ਰਹੇ ਹਾਂ। ਅਸੀਂ ਤਾਂ ਹਰ ਬੰਦੇ ਨੂੰ ਕਾਰੋਬਾਰ ਦੇ ਰਹੇ ਹਾਂ, ਹਰ ਬੰਦੇ ਨੂੰ ਕੰਮ ਦੇ ਰਹੇ ਹਾਂ। ਮਤਲਬ ਵੀ ਕੋਈ ਕਿਸੇ ਬੰਦੇ ਨੂੰ ਵੀ ਇੱਦਾਂ ਨਹੀਂ ਹੋ ਰਿਹਾ ਵੀ ਜਿਹਨੂੰ ਕੰਮ ਨਹੀਂ ਮਿਲ ਰਿਹਾ।
ਸਰ, ਸੈਂਟਰਲ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਉਹ ਕਿਤੇ ਨਾ ਕਿਤੇ ਧੜੇਬੰਦੀ ਹੋਣ ਕਰਕੇ ਹੁਣ ਤੱਕ ਪਹੁੰਚਣਾ ਨਹੀਂ ਹੁੰਦੀ। ਇਹ ਕਿਵੇਂ ਅਹ, ਤੁਹਾਡੀ ਅਗਵਾਈ 'ਚ ਉਪਰਾਲਾ ਕੀਤਾ ਜਾਵੇਗਾ?
ਅਸੀਂ ਤਾਂ ਵੀ ਕਿਸੇ ਵੀ ਨਾਲ ਨਹੀਂ ਤ ਧੜੇਬੰਦੀ ਰੱਖਦੇ, ਭਾਵੇਂ ਉਹ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ। ਅਸੀਂ ਜਦੋਂ ਜਿੱਤ ਗਏ ਹਾਂ, ਸਾਡੇ ਵਾਸਤੇ ਸਾਰੇ ਇੱਕ ਬਰਾਬਰ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਇਹਨੇ ਸਾਨੂੰ ਵੋਟ ਨਹੀਂ ਪਾਇਆ, ਇਹ ਸਾਡੇ ਵਾਸਤੇ ਨਹੀਂ। ਸਾਨੂੰ ਜਦੋਂ ਅਸੀਂ ਜਿੱਤ ਗਏ, ਸਾਨੂੰ ਸਾਰਿਆਂ ਵੋਟ ਪਾਇਆ। ਅਸੀਂ ਸਾਡੇ ਵਾਸਤੇ ਸਭ ਏਕ ਹੈ, ਅਸੀਂ ਸਾਰਿਆਂ ਨੂੰ ਇੱਕੋ ਹੀ ਨਜ਼ਰ ਨਾਲ ਵੇਖਦੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪਣੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕੀ ਤੁਹਾਨੂੰ ਲੱਗਦਾ ਇੱਥੇ ਕੋਈ ਹੈਗਾ ਸਭ?
ਨਹੀਂ, ਸਾਡੇ ਪਿੰਡ ਦੇ ਵਿੱਚ ਨਸ਼ੇ ਦੇ ਮਤਲਬ ਵੀ ਕੋਈ ਵੀ ਨਹੀਂ ਹੈਗਾ, ਨਾ ਤਾਂ ਕੋਈ ਵੇਚਦਾ ਅਤੇ ਨਾ ਹੀ ਕੋਈ ਇੱਥੇ ਪੀਂਦਾ ਅਤੇ ਨਾ ਹੀ ਕੋਈ ਕਿਹੜਾ ਕੰਮ ਕਰਦਾ। ਇਹ ਹੈ ਵੀ ਸਾਡੇ ਪਿੰਡ ਚਲੋ ਮਾਲਕ ਦੀ ਕਿਰਪਾ ਆ, ਉਸ ਪਰਮਾਤਮਾ ਦੀ, ਵੀ ਇਸ ਚੀਜ਼ ਤੋਂ ਸਾਰੇ ਬਚੇ ਹੈ।
ਸਰ, ਜਿਹੜਾ ਤੁਸੀਂ ਹੁਣ ਅ, ਪਿੰਡ ਦੇ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ,
ਪਿੰਡ ਦੇ ਵਿੱਚ ਤੇ ਅਸੀਂ ਹਾਲੇ ਤੇ ਸ਼ਮਸ਼ਾਨ ਘਾਟ ਦਾ ਕੰਮ ਲਾਇਆ ਅਤੇ ਉਹਦੇ ਬਾਅਦ ਅਸੀਂ ਇੱਕ ਗਲੀ ਦਾ ਕੰਮ ਲਾਉਣਾ ਅਤੇ ਨਾਲੀਆਂ ਗਲੀਆਂ ਵੀ ਸਾਡੀਆਂ ਪੈਂਡਿੰਗ ਪਈਆਂ, ਉਹ ਵੀ ਬਹੁਤ ਮਾੜੀ ਹਾਲਾਤ ਆ ਨਾਲੀਆਂ ਗਲੀਆਂ ਦੀ, ਅਤੇ ਅਸੀਂ ਉਹ ਵੀ ਵੈਸੇ ਕੰਮ ਕਰਨੇ ਆ, ਉਹ ਵੀ ਕਰਨੇ ਆ ਕੰਮ, ਅਤੇ ਜੋ ਵੀ ਸਾਡੇ ਕੋਲ ਹੋਏਗਾ ਉਹ ਅਸੀਂ ਕਰਾਂਗੇ। ਮੈਂ ਤਾਂ ਆਪਣੇ ਲਾਲ ਚੰਦ ਕਟਾਰੂ ਚੱਕ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹਨਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਉਹਨਾਂ ਦੀ ਹੀ ਬਦੌਲਤ ਦੇ ਨਾਲ ਇੱਥੋਂ ਤੱਕ ਪੁੱਜਿਆ ਜੀ। ਅਤੇ ਜੋ ਵੀ ਸਾਨੂੰ ਉਹ ਪਿੰਡ ਦੇ ਵਾਸਤੇ ਦੇਣਗੇ, ਜੋ ਵੀ ਸਾਨੂੰ ਪਿੰਡ ਵਾਸਤੇ ਉਹ ਦੇਣਗੇ, ਅਸੀਂ ਉਹਨਾਂ ਦਾ ਉਸ ਹਿਸਾਬ ਦੇ ਨਾਲ ਹੀ ਪਿੰਡ ਦੇ ਵਿੱਚ ਵਿਕਾਸ ਕਰਾਂਗੇ ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਔਰ ਸਾਡੇ ਇਸ ਸਰਕਾਰ ਨੇ ਇੰਨੇ ਕੁ ਵਧੀਆ ਕੰਮ ਕੀਤੇ ਨੇ ਕਿ ਬਹੁਤ ਜ਼ਿਆਦਾ ਨਸ਼ੇ ਦੇ ਵਿਰੁੱਧ ਜਿਹੜੀ ਇਹਨਾਂ ਨੇ ਮੁਹਿੰਮ ਛੇੜੀ ਆ, ਅਸੀਂ ਤਾਂ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ ਵੀ ਨਸ਼ਾ ਜਿਹੜਾ ਸਾਡੇ ਪੰਜਾਬ ਨੂੰ ਖਾਈ ਜਾ ਰਿਹਾ ਅਤੇ ਇਹ ਨਸ਼ਾ ਜਿਹੜਾ ਇਹ ਬਿਲਕੁਲ ਹੀ ਬੰਦ ਹੋਣਾ ਚਾਹੀਦਾ। ਤਾਂ ਅਸੀਂ ਤਾਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲੇ?
ਮੈਂ ਤਾਂ ਬਸ ਇਹੀ ਮੈਸੇਜ ਦਿਆਂਗਾ ਵੀ ਬਹੁਤ ਬਹੁਤ ਧੰਨਵਾਦ ਆ ਪਿੰਡ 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 ਵਾਲਿਆਂ ਦਾ, ਜਿਹਨਾਂ ਨੇ ਸਾਨੂੰ ਮਾਣ ਬਖਸ਼ਿਆ, ਇੱਥੋਂ ਤੱਕ ਪਹੁੰਚਾਇਆ। ਤਾਂ ਅਸੀਂ ਵੱਧ ਤੋਂ ਵੱਧ ਜਿੰਨਾ ਵੀ ਸਾਡੇ ਕੋਲ ਹੋਏਗਾ, ਅਸੀਂ ਵੱਧ ਚੜ੍ਹ ਕੇ ਪਿੰਡ ਦੀ ਸੇਵਾ ਕਰਾਂਗੇ।